ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾ ਨੁਕਸਾਨ ਹੋਊਗਾ। ਐਂਬੂਲੈਂਸ ਨੂੰ ਵੀ ਯਾਰੋ ਰਾਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ। ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ। ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾ ਨੁਕਸਾਨ ਹੋਊਗਾ। ਐਂਬੂਲੈਂਸ ਨੂੰ ਵੀ ਯਾਰੋ ਰਾਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ। ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ। ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ। ਬਿਨਾਂ ਪ੍ਰਦੂਸ਼ਣ ਨਾ ਲੰਘਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ। ਗੱਡੀ 40 ਦੀ ਸਪੀਡ ਤੇ ਚਲਾਓ ਜੀ, ਤੇਜ਼ੀ ਵਿੱਚ ਗੱਡੀ ਕਦੇ ਨਾ ਭਜਾਓ ਜੀ। ਘਰ ਵਿੱਚ ਬੱਚੇ ਤੁਹਾਡੀ ਵੇਟ ਕਰਦੇ, ਤੁਸੀਂ ਫੇਰ ਤੇਜ਼ੀ ਦੱਸੋ ਕਾਹਦੀ ਕਰਦੇ। ਮੁੱਕਦੀ ਹੈ ਗੱਲ ਯਾਰੋ ਇਹ ਮੁਕਾਉਣੀ ਆ, ਹਾਈਵੇ ਤੇ ਗੱਡੀ 60 ਤੇ ਚਲਾਉਣੀ ਆ। ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਸਤਾ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਨੌਜਵਾਨ ਪੀੜ੍ਹੀ ਆ, ਉਹ ਗੱਡੀ ਬਹੁਤ ਜ਼ਿਆਦਾ ਹਾਈਵੇ ਤੇ ਸਪੀਡ ਨਾਲ ਚਲਾ ਰਹੀ ਆ ਜੀ, ਤੇ ਰੂਲਾਂ ਨੂੰ ਕੋਈ ਮੱਦੇਨਜ਼ਰ ਨਹੀਂ ਰੱਖਦਾ ਜੀ। ਇਸ ਕਰਕੇ ਉਹਨਾਂ ਨੂੰ ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੀ ਸਪੀਡ ਦੇ ਨਾਲ ਅੱਜ ਕੱਲ੍ਹ ਕਾਫੀ ਦਰਦਨਾਕ ਮੌਤਾਂ ਹੋ ਰਹੀਆਂ, ਇਸ ਸਾਲ ਦੇ ਵਿੱਚ ਬਹੁਤ ਜ਼ਿਆਦਾ ਹਾਦਸੇ ਹੋਏ ਜੀ। ਇਸ ਕਰਕੇ ਉਹਨਾਂ ਨੂੰ ਸਮਝਾਉਣ ਦਾ ਜ਼ਰੀਆ ਇੱਕ ਸਿੰਗਿੰਗ ਹੀ ਆ ਜੀ। ਤੇ ਜਿਹੜਾ SIDHU MOOSEWALA ਸੀ, ਉਹ ਜਿਹੜਾ ਨੌਜਵਾਨ ਪੀੜ੍ਹੀ ਸੀ, ਉਹਨੂੰ ਬਹੁਤ ਜ਼ਿਆਦਾ ਸੁਣਦੀ ਸੀ। ਇਸ ਕਰਕੇ ਉਸ ਦੀ 295 ਦੀ ਤਰਜ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਮੈਂ ਇਹ ਟ੍ਰੈਫਿਕ ਰੂਲਾਂ ਦਾ ਜਿਹੜਾ Song ਆ ਜੀ, ਇਹਨੂੰ ਜੋੜਿਆ ਜੀ। ਜੋੜ ਕੇ ਫਿਰ 295 ਦੀ ਤਰਜ਼ ਦੇ ਨਾਲ ਲੋਕਾਂ ਦੇ ਅੱਗੇ ਜਾਂ ਨਵੀਂ ਜਨਰੇਸ਼ਨ ਦੇ ਅੱਗੇ ਉਹਨੂੰ ਪੇਸ਼ ਕੀਤਾ ਜੀ, ਜਿਸ ਦੇ ਨਾਲ ਜਿਹੜੀ ਨਵੀਂ ਜਨਰੇਸ਼ਨ ਵੱਲੋਂ ਜਾਂ ਪਬਲਿਕ ਵੱਲੋਂ ਮੈਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਜੀ। ਲੋਕ ਕਾਫੀ ਜ਼ਿਆਦਾ ਇਸ Song ਨੂੰ ਸੁਣ ਰਹੇ ਨੇ ਤੇ ਇਸ ਤੇ ਅਮਲ ਵੀ ਕਰ ਰਹੇ ਨੇ।
ਜੇ ਆਪਾਂ ਗੱਲ ਕਰੀਏ ਸਿੱਧੂ ਮੂਸੇਵਾਲੇ ਦੇ ਕਿਹੜੇ ਗੀਤ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਟ੍ਰੈਫਿਕ ਦੇ ਉੱਪਰ ਗਾਇਆ ਹੈਗਾ ਜੀ?
ਸਰ, 295 ਦੀ ਤਰਜ਼ ਸੀਗੀ ਜੀ, ਉਸ ਨੂੰ ਲੈ ਕੇ ਜੀ ਇਹ ਜਿਹੜੇ ਟ੍ਰੈਫਿਕ Song ਤੇ ਲੋਕਾਂ ਨੂੰ ਅਵੇਅਰ ਜਾਗਰੂਕ ਕਰਨ ਵਾਸਤੇ ਫਿਰ ਮੈਂ ਟ੍ਰੈਫਿਕ ਦਾ Song ਜਿਹੜਾ ਜੋੜ ਕੇ ਤੇ ਫਿਰ ਸੁਣਾਇਆ ਜੀ।
ਦੋ ਬੋਲ ਹੋ ਜਾਣ ਜੀ ਫਿਰ ਉਸ ਗੀਤ ਦੇ।
ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾ ਨੁਕਸਾਨ ਹੋਊਗਾ। ਐਂਬੂਲੈਂਸ ਨੂੰ ਵੀ ਯਾਰੋ ਰਾਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ। ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ। ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ। ਬੀਮਾ ਪ੍ਰਦੂਸ਼ਣ ਨਾ ਲੱਗਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ। ਗੱਡੀ 40 ਦੀ ਸਪੀਡ ਤੇ ਚਲਾਓ ਜੀ, ਤੇਜ਼ੀ ਵਿੱਚ ਗੱਡੀ ਕਦੇ ਨਾ ਭਜਾਓ ਜੀ। ਘਰ ਵਿੱਚ ਬੱਚੇ ਤੁਹਾਡੀ ਵੇਟ ਕਰਦੇ, ਤੁਸੀਂ ਫੇਰ ਤੇਜ਼ੀ ਦੱਸੋ ਕਾਹਦੀ ਕਰਦੇ। ਮੁੱਕਦੀ ਹੈ ਗੱਲ ਯਾਰੋ ਇਹ ਮੁਕਾਉਣੀ ਆ, ਹਾਈਵੇ ਤੇ ਗੱਡੀ 60 ਤੇ ਚਲਾਉਣੀ ਆ। ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਾਸਤਾ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ।
ਲਾਈਫ ਤਾਂ ਸੇਵ ਕਰ ਰਹੇ ਨੇ ਲੋਕ ਲਗਾਤਾਰ ਤੁਹਾਡੇ ਵੱਲੋਂ।
ਹੁੰਗਾਰਾ ਮਿਲ ਰਿਹਾ ਜੀ। ਲੋਕ ਇਸ ਗੀਤ ਨੂੰ ਸੁਣ ਕੇ, ਜਿਹੜਾ ਜਿਸ ਤਰ੍ਹਾਂ ਨਵੀਂ ਜਨਰੇਸ਼ਨ ਆ, ਜਿਨ੍ਹਾਂ ਨੇ 10ਵੀਂ 10th class ਕਰਕੇ ਜਾਂ ਪਲੱਸ 2 ਕਰਕੇ ਫਿਰ ਰੋਡ ਦੇ ਉੱਪਰ ਆਉਂਦੇ ਆ ਜੀ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਜੀ, ਅਵੇਅਰਨੈਸ ਨਹੀਂ ਹੁੰਦੇ ਜੀ। ਫਿਰ ਉਹ ਇਸ ਗੀਤ ਨੂੰ ਸੁਣ ਕੇ ਉਹਨਾਂ ਨੂੰ ਕੁਝ ਰੂਲਾਂ ਦਾ ਪਤਾ ਲੱਗ ਜੂਗਾ ਜੀ, ਜੋ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਬਣਾਏ ਗਏ ਆ ਜੀ, ਤੇ ਉਹ ਇਹਨਾਂ ਤੇ ਅਮਲ ਜ਼ਰੂਰ ਕਰਨਗੇ ਜੀ। ਤੇ ਮੇਰੀ ਅਪੀਲ ਆ ਇਹ ਜਿੰਨੀ ਵੀ ਨਵੀਂ ਪੀੜ੍ਹੀ ਆ ਜੀ, ਨੌਜਵਾਨ ਪੀੜ੍ਹੀ ਆ, ਤੇ ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਆ, ਕਿਰਪਾ ਕਰਕੇ ਆਪਣੀ ਜਾਨ ਦੀ ਸੇਫਟੀ ਲਈ ਤੇ ਆਪਣੇ ਪਰਿਵਾਰ ਦੀ ਸੇਫਟੀ ਲਈ ਟ੍ਰੈਫਿਕ ਦੇ ਰੂਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਫੋਲੋ ਜ਼ਰੂਰ ਕਰੋ ਤੇ ਤਾਂ ਜੋ ਤੁਹਾਡੀ ਜ਼ਿੰਦਗੀ ਸੇਫ ਰਹਿ ਸਕੇ। ਤੇ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ ਰਹੋ ਜੀ।